ਕਰ ਲਿਆ ਸੀ, ਤਾਂ ਜਿਹੜੇ ਸਾਡੇ ਅਫਸਰ, ਜਿਹੜੇ ਸਾਡੇ ਇੰਚਾਰਜ ਉੱਥੇ ਉਸ ਟੀਮ ਦੇ ਗਏ ਸੀ, ਉਹਨਾਂ ਨੂੰ ਇਹ ਬਣਦਾ ਸੀ ਵੀ ਉਦੋਂ ਹੀ ਨਾਲ ਦੀ ਨਾਲ ਤੁਰੰਤ ਜਿਹੜੇ ਆ ਉਹ ਵਿਜੀਲੈਂਸ ਕੋਲੇ ਆਪਦਾ ਪੱਖ ਰੱਖਦੇ। ਉਸ ਪੱਖ ਦੇ ਤਹਿਤ ਵਿਜੀਲੈਂਸ ਜਿਹੜੀ ਆ ਆਪਦੀ ਕਾਰਵਾਈ ਰੋਕ ਸਕਦੀ ਸੀ। ਇਹਨਾਂ ਨੇ ਆਪਦਾ ਪੱਖ ਜਿਹੜਾ ਰੱਖਿਆ ਨਹੀਂ। ਔਰ ਹੁਣ ਵੀ ਸਾਡਾ ਰੋਸ ਜਿਹੜਾ ਸਾਡੀ ਅਫਸਰਸ਼ਾਹੀ ਨਾਲ ਇਹੀ ਆ ਵੀ ਇਹ ਸਹੀ ਰੂਪ ਦੇ ਵਿੱਚ ਪੱਖ ਜਿਹੜਾ ਉਹ ਪੇਸ਼ ਨਹੀਂ ਕਰ ਰਹੇ। ਜਿਹੜੀਆਂ ਰਿਪੋਰਟਾਂ ਭੇਜੀਆਂ ਜਾ ਰਹੀਆਂ ਨੇ, ਉਹਨਾਂ ਚੋਂ ਅਸਲ ਤੱਤ ਤੱਥ ਆ ਜਿਹੜੇ ਉਹ ਲੁਕੋਏ ਜਾ ਰਹੇ ਆ। ਸਾਡਾ ਯਤਨ ਇਸ ਗੱਲ ਦੇ ਲੱਗਿਆ ਹੋਇਆ ਹੈ ਵੀ ਜੇ ਉਹ ਤੱਥ ਸਹੀ ਅਸਲ ਰੂਪ ਦੇ ਵਿੱਚ ਵਿਜੀਲੈਂਸ ਕੋਲ ਪਹੁੰਚਦੇ ਨੇ ਤਾਂ ਲਾਜ਼ਮੀ ਤੌਰ ਤੇ ਜਿਹੜੀ ਰਾਜ ਸਿੰਘ ਦੀ ਰਿਹਾਈ ਆ ਉਹ ਉਹ ਸਫਲ ਹੋਊਗੀ, ਉਹਦੇ ਵਿੱਚ ਸਾਨੂੰ ਸੌਖਾ ਹੋਊਗਾ।
ਪੰਨੂ ਆ ਗਿਆ ਬਾਈ, ਪੰਨੂ ਆ ਗਿਆ। ਹਾਂਜੀ ਹਾਂਜੀ ਹਾਂਜੀ।
ਪ੍ਰਧਾਨ ਜੀ, ਇੱਕ ਇਹਦੇ ਨਾਲ ਸਮੱਸਿਆ ਆ ਰਹੀ ਵੀ ਤੁਹਾਡੇ ਧਰਨੇ ਨਾਲ ਲੋਕ ਵੀ ਪਰੇਸ਼ਾਨ ਹੋ ਰਹੇ ਨੇ।
ਹਾਂ, ਬਿਲਕੁਲ ਪਰੇਸ਼ਾਨ ਹੋ ਰਹੇ ਆ ਜੀ। ਅਸੀਂ ਲੋਕਾਂ ਤੋਂ ਪਹਿਲਾਂ ਵੀ ਜੀ ਸੂਬਾ ਪ੍ਰਧਾਨ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਲੁਧਿਆਣਾ।
ਕੀ ਮਸਲਾ ਅੱਜ ਧਰਨਾ ਲਗਾਇਆ ਹੋਇਆ, ਕੀ ਮੰਗ ਹੈਗੀ ਹੈ ਸਾਰੀ, ਮਾਮਲਾ ਕੀ ਹੈ ਸਰ?
ਮਾਮਲਾ ਭਰਾ ਜੀ ਇਹ ਹੈ ਵੀ ਪਿਛਲੇ ਅੱਠ ਤਰੀਕ ਨੂੰ ਯਾਨੀ ਇੱਥੇ ਸਿਵਲ ਸਰਜਨ ਦਫ਼ਤਰ ਦੇ ਵਿੱਚ ਕੋਈ ਇਨਫੋਰਮੇਸ਼ਨ ਆਉਂਦੀ ਹੈ ਵੀ ਪਾਤੜਾਂ ਦੇ ਏਰੀਏ 'ਚ ਕੋਈ ਲਿੰਗ ਨਿਰਧਾਰਤ ਟੈਸਟ ਆ ਜਿਹੜਾ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤਾ ਜਾਂਦਾ। ਉਸ ਟੀਮ ਦੇ ਉੱਤੇ ਛਾਪਾ ਮਾਰਨ ਦੇ ਲਈ ਸਿਵਲ ਸਰਜਨ ਦਫ਼ਤਰ ਬਠਿੰਡਾ 'ਚ ਨੌਂ ਤਰੀਕ ਨੂੰ ਇੱਕ ਟੀਮ ਦਾ ਗਠਨ ਕੀਤਾ ਜਾਂਦਾ। ਉਸ ਟੀਮ ਦੇ ਵਿੱਚ ਸਾਥੀ ਰਾਜ ਸਿੰਘ ਆ ਜਿਹੜਾ ਉਹ ਵੀ ਸੀਗਾ, ਜਿਹਦੀ ਜਿਹੜੀ ਅਗਵਾਈ ਸੀ ਡਾਕਟਰ ਸੁਖਜਿੰਦਰ ਸਿੰਘ ਗਿੱਲ ਜਿਹੜੇ ਡੀਐਫਪੀਓ ਆ ਉਹ ਕਰ ਰਹੇ ਸੀ। ਉਸ ਦੇ ਉੱਤੇ ਛਾਪਾ ਮਾਰਨ ਜਾਂਦੀ ਆ ਟੀਮ, ਤੇ ਜਦੋਂ ਉਹ ਛਾਪਾ ਮਾਰਨ ਜਾਂਦੇ ਆ ਤੇ ਅੱਗੋਂ ਜਿਹੜਾ ਸੂਹੀਆ ਸੀ ਉਹਦੀ ਜਿਹੜੀ ਜਾਣੀ ਗਿੱਟਮਿੱਟ ਕਿਸੇ ਪਾਸੇ ਹੋਰ ਹੋਣ ਕਾਰਨ ਉਹ ਜਿਹੜੀ ਟੀਮ ਹੈ ਉਸ ਨੂੰ ਮਤਲਬ ਵਿਜੀਲੈਂਸ ਦੀ ਕਾਰਵਾਈ ਚ ਉਲਝਾ ਲਿਆ ਜਾਂਦਾ।
ਤੇ ਵਿਜੀਲੈਂਸ
ਵਿਜ ਪੰਜਾਬ ਵਿਜੀਲੈਂਸ ਦੇ।
ਪੰਜਾਬ ਵਿਜੀਲੈਂਸ ਦੀ
ਕਿੰਨੇ ਬੰਦੇ ਫੜੇ ਆ ਵਿਜੀਲੈਂਸ, ਕੀ ਮਾਮਲਾ ਹੈਗਾ ਵਾ?
ਵਿਜੀਲੈਂਸ 'ਚ ਆਪਣੇ ਦਫ਼ਤਰ ਦਾ ਇੱਕੋ ਹੀ ਆ ਜਿਹੜਾ ਦਰਜਾ ਚਾਰ ਕਰਮਚਾਰੀ ਆ ਉਸ ਨੂੰ ਫੜਿਆ ਹੋਇਆ, ਬਾਕੀ ਦੇ ਜਿਹੜੇ ਉਹ ਬਾਹਰਲੇ ਆ ਚਾਰ ਜਣਿਆਂ ਦੇ ਉੱਤੇ ਜਿਹੜੀ ਉਹ ਛਾਪਾਮਾਰੀ ਹੋਈ ਹੈ।
ਫਿਰ ਹੁਣ ਮੰਗ ਕੀ ਹੈ ਤਾਂ?
ਹੁਣ ਜਿਹੜਾ ਧਰਨਾ ਦਿੱਤਾ ਹੋਇਆ ਉਹਨਾਂ ਨੂੰ ਛੁਡਾਉਣ ਲਈ।
ਹਾਂ, ਸਾਡਾ ਜਿਹੜਾ ਧਰਨਾ ਦਿੱਤਾ ਪਿਆ ਇੱਕ ਤਾਂ ਉਹਦੀ ਰਿਹਾਈ ਨੂੰ ਲੈ ਕੇ ਆ, ਦੂਸਰਾ ਜਿਹੜਾ ਸਾਡਾ ਰੋਸ ਇਸ ਕਰਕੇ ਆ ਵੀ ਜਦੋਂ ਇੱਕ ਸਾਡਾ ਮਤਲਬ ਟੀਮ ਮੈਂਬਰ ਵਿਜੀਲੈਂਸ ਨੇ ਫੜ ਲਿਆ ਸੀ, ਗ੍ਰਿਫਤਾਰ ਕਰ ਲਿਆ ਸੀ, ਤਾਂ ਜਿਹੜੇ ਸਾਡੇ ਅਫਸਰ, ਜਿਹੜੇ ਸਾਡੇ ਇੰਚਾਰਜ ਉੱਥੇ ਉਸ ਟੀਮ ਦੇ ਗਏ ਸੀ, ਉਹਨਾਂ ਨੂੰ ਇਹ ਬਣਦਾ ਸੀ ਵੀ ਉਦੋਂ ਹੀ ਨਾਲ ਦੀ ਨਾਲ ਤੁਰੰਤ ਜਿਹੜੇ ਆ ਉਹ ਵਿਜੀਲੈਂਸ ਕੋਲੇ ਆਪਦਾ ਪੱਖ ਰੱਖਦੇ। ਉਸ ਪੱਖ ਦੇ ਤਹਿਤ ਵਿਜੀਲੈਂਸ ਜਿਹੜੀ ਆ ਆਪਦੀ ਕਾਰਵਾਈ ਰੋਕ ਸਕਦੀ ਸੀ। ਇਹਨਾਂ ਨੇ ਆਪਦਾ ਪੱਖ ਜਿਹੜਾ ਰੱਖਿਆ ਨਹੀਂ। ਔਰ ਹੁਣ ਵੀ ਸਾਡਾ ਰੋਸ ਜਿਹੜਾ ਸਾਡੀ ਅਫਸਰਸ਼ਾਹੀ ਨਾਲ ਇਹੀ ਆ ਵੀ ਇਹ ਸਹੀ ਰੂਪ ਦੇ ਵਿੱਚ ਪੱਖ ਜਿਹੜਾ ਉਹ ਪੇਸ਼ ਨਹੀਂ ਕਰ ਰਹੇ। ਜਿਹੜੀਆਂ ਰਿਪੋਰਟਾਂ ਭੇਜੀਆਂ ਜਾ ਰਹੀਆਂ ਨੇ ਉਹਨਾਂ ਚੋਂ ਅਸਲ ਤੱਤ ਤੱਥ ਆ ਜਿਹੜੇ ਉਹ ਲੁਕੋਏ ਜਾ ਰਹੇ ਆ। ਸਾਡਾ ਯਤਨ ਇਸ ਗੱਲ ਦੇ ਲੱਗਿਆ ਹੋਇਆ ਹੈ ਵੀ ਜੇ ਉਹ ਤੱਥ ਸਹੀ ਅਸਲ ਰੂਪ ਦੇ ਵਿੱਚ ਵਿਜੀਲੈਂਸ ਕੋਲ ਪਹੁੰਚਦੇ ਨੇ ਤਾਂ ਲਾਜ਼ਮੀ ਤੌਰ ਤੇ ਜਿਹੜੀ ਰਾਜ ਸਿੰਘ ਦੀ ਰਿਹਾਈ ਆ ਉਹ ਉਹ ਸਫਲ ਹੋਊਗੀ, ਉਹਦੇ ਵਿੱਚ ਸਾਨੂੰ ਸੌਖਾ ਹੋਊਗਾ।
ਪੰਨੂ ਆ ਗਿਆ ਬਾਈ, ਪੰਨੂ ਆ ਗਿਆ। ਹਾਂਜੀ ਹਾਂਜੀ ਹਾਂਜੀ।
ਪ੍ਰਧਾਨ ਜੀ, ਇੱਕ ਇਹਦੇ ਨਾਲ ਸਮੱਸਿਆ ਆ ਰਹੀ ਵੀ ਤੁਹਾਡੇ ਧਰਨੇ ਨਾਲ ਲੋਕ ਵੀ ਪਰੇਸ਼ਾਨ ਹੋ ਰਹੇ ਨੇ।
ਹਾਂ, ਬਿਲਕੁਲ ਪਰੇਸ਼ਾਨ ਹੋ ਰਹੇ ਆ ਜੀ। ਅਸੀਂ ਲੋਕਾਂ ਤੋਂ ਪਹਿਲਾਂ ਵੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।